ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਸ਼ੂ ਤੁਹਾਨੂੰ ਵਿਖਾਉਣੇ ਆ, ਕੁਝ ਵਿਕੀਆਂ ਵਾ ਤੇ ਕੁਝ ਵਿਕਣ ਵਾਲੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਜਦੋਂ ਵੀ ਆਈਦਾ ਵਾ, ਨੀਲੀ ਦੀਆਂ ਮੱਝਾਂ ਜ਼ਰੂਰ ਹੁੰਦੀਆਂ ਵਾ ਇੱਥੇ। ਨੀਲੀ ਦੀਆਂ ਮੱਝਾਂ ਦੇ ਕਾਫੀ ਸ਼ੌਕੀਨ ਆ ਜਿਹੜੇ ਵੀਰ ਜੀ ਹੁਣੀ ਆਪ ਵੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਪਾਣੀ ਪੀ ਲਓ ਪਹਿਲਾਂ।
ਲਿਆ ਪਾਣੀ ਪੀ ਲੈਂਦੇ ਜੇ। ਚੱਲੀ ਜਾਂਦਾ ਇਹ ਕੰਮ ਕਾਰ ਵਧੀਆ ਫਿਰ?
ਕੰਮਕਾਰ ਤੇ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਜੀ।
ਠੀਕ ਆ।
ਹਾਂਜੀ,
ਕਿੰਨੀਆਂ ਵੇਚਤੀਆਂ, ਕਿੰਨੀਆਂ ਰਹਿ ਗਈਆਂ ਜੇ?
ਸੱਚੀ ਦੱਸਾਂ ਤੁਹਾਨੂੰ, ਝੂਠ ਨਹੀਂ ਮਾਰਨਾ, ਅੱਠ ਕੇ ਨੌ ਹੀ ਪਸ਼ੂ, ਮੱਝਾਂ ਤੇ ਗਾਵਾਂ ਸੀ।
ਹਾਂਜੀ। ਅੱਛਾ, ਠੀਕ ਆ।
ਤੇ ਹਰਪ੍ਰੀਤ ਭਾਜੀ ਸੱਚੀ ਗੱਲ ਕਰਨੀ ਚਾਹੀਦੀ ਆ ਵੀ ਵੇਖੋ ਅਸੀਂ ਦਿੱਤਾ ਦਾ ਤੁਹਾਨੂੰ ਟਾਈਮ ਹਨਾ, ਕਿਉਂਕਿ ਤੁਸੀਂ ਸਾਡੇ ਭਰਾ ਜੀ ਹਨਾ, ਜੇ ਤੁਸੀਂ ਸਾਨੂੰ ਟਾਈਮ ਦੇ ਕੇ ਤੇ ਖਰਾਬ ਕਰੋ ਫਿਰ ਗੁੱਸਾ ਆਉਂਦਾ ਹਨਾ, ਤੇ ਜੇ ਅਸੀਂ ਤੁਹਾਨੂੰ ਟਾਈਮ ਦੇ ਕੇ ਖਰਾਬ ਕਰੀਏ ਹਨਾ, ਡੰਗਰ ਮੇਰੇ ਕੋਲ ਲਗਭਗ ਸਾਰੇ ਵਿਕ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ।
ਸਹੀ ਆ ਕਿ ਗਲਤ ਆ?
ਹਾਂਜੀ ਹਾਂਜੀ।
ਵੀ ਤਿੰਨ ਪਸ਼ੂ ਤੇ ਮੇਰੇ ਰਾਤੀ ਸ਼ਾਮੀ ਚਲ ਗਏ ਸੀ ਤੇ ਚਾਰ ਸਵੇਰੇ ਇਸ ਵਕਤ ਹੀ ਚਲ ਗਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਪਸ਼ੂ ਰਹਿ ਗਏ ਇਸ ਹਿਸਾਬ ਨਾਲ। ਉਹ ਝੋਟੀ ਤੇ ਤੁਹਾਨੂੰ ਦੱਸਿਆ ਵਿਕੀ ਆ, ਉਹ ਤੇ ਜਾਣੀ ਆ ਪਰਸੋਂ ਬਾਰਾਂ ਤਰੀਕ ਨੂੰ।
ਹਾਂਜੀ। ਠੀਕ ਆ।
ਇਹ ਆ ਛੇ ਮਹੀਨਿਆਂ ਦੀ ਗੱਭਣ ਜੀ, ਆ ਤੇ ਪੰਜ ਪੰਜ ਕਿਲੋ ਲੀਟਰ ਵਾਲਾ ਦੁੱਧ ਹੈ ਥੱਲੇ ਝੋਟੀ ਦੀ।
ਅੱਛਾ, ਇਹ ਤੋਕੜ ਗੱਭਣ ਆ। ਠੀਕ ਆ।
ਹਾਂਜੀ, ਤੇ ਪਰ ਇਹ ਵੀ ਹਰਪ੍ਰੀਤ ਭਾਜੀ ਵੇਖੀ ਜੀ।
ਠੀਕ ਆ। ਤੇ ਇਹ ਵੀ ਵੇਗੀ ਆ।
ਹਾਂਜੀ, ਤੇ ਉਹ ਵੱਛੀ ਵੀ ਹਰਪ੍ਰੀਤ ਭਾਜੀ ਸੂਈ ਜੇ ਸੱਜਰ, ਚੌਦਾਂ ਕਿਲੋ ਦੁੱਧ ਜੀ।
ਠੀਕ ਆ। ਅੱਛਾ। ਠੀਕ ਆ।
ਹਾਂਜੀ, ਤੇ ਇਹ ਵੀ ਹਰਪ੍ਰੀਤ ਭਾਜੀ ਵੇਗੀ ਜੀ।
ਅੱਛਾ, ਇਹ ਵੀ ਵੇਗੀ ਆ।
ਇਹ ਸਿਰਫ ਇਹ ਹੁਣ ਗੱਡੀ ਆਉਣ ਡਈ ਆ, ਇਹ ਵੀ ਲੱਦ ਕੇ ਚਲੀ ਜਾਣੀ ਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ, ਆ ਵੇਖੋ ਹਰਪ੍ਰੀਤ ਭਾਜੀ ਆ, ਬਾਕੀ ਇਹੋ ਦੋਵੇਂ ਰਹੀ ਨੇ ਹੁਣ ਹਰਪ੍ਰੀਤ ਭਾਜੀ।
ਇਹ ਹੈ ਕਿ ਕੁਛ ਮਾਲ ਚਲ ਗਿਆ ਤੇ ਕੁਛ ਜਾਣਾ ਵਾ। ਠੀਕ ਆ। ਤੇ ਹੁਣ ਇੱਕੋ ਹੀ ਰਹਿ ਗਈ ਫਿਰ।
ਹਾਂਜੀ, ਆਪਾਂ ਵੇਖੋ ਤੁਹਾਨੂੰ ਫੋਨ ਫੋਨ ਮੈਂ ਕੀਤਾ ਵੀ ਹਰਪ੍ਰੀਤ ਭਾਜੀ ਮਾਲ ਵੇਖ ਗਿਆ ਸਾਰਾ, ਪਰ ਆਪਾਂ ਇਹ ਸੋਚਿਆ ਵੀ ਨਹੀਂ ਯਾਰ, ਜੇ ਭੈਣ ਭਰਾ ਨੂੰ ਟਾਈਮ ਦਿੱਤਾ ਨਾ, ਭਾਵੇਂ ਇੱਕ ਹੀ ਰਵੇ ਡੰਗਰ, ਆਪਾਂ ਵੀਡੀਓ ਜ਼ਰੂਰ ਪਾਉਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਫਿਰ ਇਹ ਆ ਨਾ, ਇਸ ਤਰ੍ਹਾਂ ਥੋੜਾ ਬਾਅਦ ਚ ਵਿਸ਼ਵਾਸ ਸਾਡਾ ਵੀ ਘੱਟ ਜਾਂਦਾ, ਜ਼ਬਾਨ ਨਹੀਂ ਪੂਰੀ ਉਹ।
ਹਾਂਜੀ, ਬੰਦੇ ਦਾ ਵਿਸ਼ਵਾਸ ਉੱਠਦਾ। ਸਹੀ ਆ ਕਿ ਗਲਤ ਹੈ ਭਾਜੀ? ਮੰਨ ਲਓ ਇਹ ਨਹੀਂ ਮੈਂ ਹੀ ਆ, ਕੋਈ ਵੀ ਭੈਣ ਭਰਾ ਜਦੋਂ ਟਾਈਮ ਦਿੱਤਾ ਭਾਵੇਂ ਇੱਕ ਹੀ ਆ, ਵੀਡੀਓ ਜ਼ਰੂਰ ਪਾਓ।
ਹਾਂਜੀ ਹਾਂਜੀ। ਹਾਂਜੀ। ਹੁਣ ਜੇ ਮੰਨ ਲਓ ਤੁਸੀਂ ਮੰਨ ਲਓ ਦਸ ਡੰਗਰ ਇੱਥੇ ਬੰਨੇ ਆ, ਤਿਆਰ ਕੀਤੀਆਂ, ਨਵਾਈਆਂ ਧਵਾਈਆਂ ਪੂਰੀਆਂ, ਉਹਦਾ ਤੁਸੀਂ ਬਹਿਣ ਨਹੀਂ ਦੇਣ ਦੇ, ਦਵਾ ਦਾ ਫੋਸ ਖਿੱਚਣ ਦੇ ਕੋਈ ਕਰਨ ਦੀ, ਤੇ ਅਸੀਂ ਤੁਹਾਨੂੰ ਫੋਨ ਕਰ ਦਈਏ, ਅਸੀਂ ਸਾਡੇ ਤੋਂ ਆਇਆ ਨਹੀਂ ਜਾਣਾ, ਤੇ ਉਹਦੇ 'ਚ ਫਿਰ ਗਲਤ ਗੱਲ ਹੋ ਜਾਂਦੀ।
ਹਾਂ, ਦਸ ਵਜੇ। ਹਾਂਜੀ, ਤਾਂ ਤੁਸੀਂ ਸਾਨੂੰ ਜਵਾਬ ਦੇ ਦਿਓ। ਹਾਂਜੀ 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 ਹਾਂਜੀ, ਕਿਉਂਕਿ ਆਪਣੇ ਕੋਲ ਅੱਜ ਡੰਗਰ ਇੱਕੋ ਹੀ ਆ, ਆਪਾਂ ਦੋ ਮਿੰਟਾਂ ਨਾਲ ਗੱਲਾਂ ਗੁੱਲਾਂ ਨਾਲ ਹੀ ਆਪਾਂ ਹਨਾ, ਡੰਗਰ ਤੇ ਇੱਕੋ ਹੀ ਆ, ਇਹ ਵੀ ਹਿਸਾਬ ਨਾਲ ਵਿਕਿਆ ਵਾਲਾ ਹਿਸਾਬ ਆ।
ਠੀਕ ਆ। ਠੀਕ ਹੈ, ਠੀਕ ਆ।
ਹਰਪ੍ਰੀਤ ਭਾਈ ਬਈ ਸਹੀ ਆ ਨਾ ਉਹ ਤਾਂ ਵੀ ਜੇ ਆਪਾਂ ਮੰਨ ਲਓ ਟਾਈਮ ਦਿੰਨੇ ਆ ਤੁਹਾਨੂੰ, ਮੰਨ ਲਓ ਤੁਸੀਂ ਰਾਤ ਦਾ ਟਾਈਮ ਦਿੱਤਾ ਆਪਾਂ ਨੂੰ,
ਹੂੰ। ਹਾਂਜੀ। ਬਾਕੀ ਮੇਨ ਗੱਲ ਇਹ ਆ ਕਿ ਜਿਹੜੀ ਆਪਾਂ ਨੂੰ ਗੱਲ ਗੱਲ ਕੀਤੀ ਹੁੰਦੀ, ਉਹ ਗੱਲ ਤੇ ਪੂਰੇ ਰਹਿਣਾ ਚਾਹੀਦਾ ਵਾ, ਭਾਵੇਂ ਆਪਾਂ ਨੂੰ ਘਾਟਾ ਪਵੇ ਤੇ ਵਾਧਾ ਪਵੇ।
ਰਹਿਣਾ ਚਾਹੀਦਾ। ਵੇਖੋ ਆਪਾਂ ਭਾਵੇਂ ਵਾਧਾ ਪਵੇ ਹਨਾ, ਇਹ ਨਹੀਂ ਆਪਾਂ ਸੋਚਣਾ ਵੀ ਯਾਰ ਲੈ ਸਾਡੇ ਕੋਲ ਇੱਕ ਰਹਿ ਗਈ, ਇਹ ਵੀ ਵੇਗੀ ਜਾਣੀ ਆ, ਇਹ ਨਹੀਂ ਕੰਮ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂ ਜੇ ਟਾਈਮ ਦਿੱਤਾ ਨਾ, ਭਾਵੇਂ ਸਾਰੀਆਂ ਵੀ ਹਰਪ੍ਰੀਤ ਭਾਜੀ ਵਿਕ ਜਾਣਾ, ਤੇ ਫਿਰ ਵੀ ਆਪਾਂ ਉਦਾਂ ਹੀ ਵੀਡੀਓ ਪਾ ਲਾਂ ਪਾ ਲਾਂਗੇ ਵੀ ਡੰਗਰ ਨਹੀਂ ਵੀ ਹੈਗੇ ਇੱਥੇ।
ਹਾਂਜੀ ਹਾਂ। ਹਾਂਜੀ। ਠੀਕ ਹੈ। ਠੀਕ ਹੈ।
ਹਾਂ ਠੀਕ ਹੈ ਨਾ, ਗੱਲਾਂ ਬਾਤਾਂ ਕਰਕੇ ਵੀਡੀਓ ਪਾ ਦਾਂਗੇ।
ਤਾਂ ਵੀ ਇਸ ਤਰ੍ਹਾਂ ਹੀ ਗੱਲਾਂ ਬਾਤਾਂ ਕਰਕੇ ਤੇ ਠੀਕ ਹੈ, ਚਲੋ
ਠੀਕ ਹੈ ਨਾ? ਤੇ ਬਾਕੀ ਇਹ ਵੀ ਬਾਬੇ ਬੁੱਢੇ ਦੀ ਕਿਰਪਾ ਨਾਲ ਸ਼ਾਮਾਂ ਤੱਕ ਫੇਰ ਆਪਣੇ ਕੋਲ ਮਾਲ ਆ ਜਾਣਾ।
ਠੀਕ ਹੈ,
ਹਾਂਜੀ, ਹੁਣ ਹਰਪ੍ਰੀਤ ਭਾਜੀ ਇਹੋ ਵਛੀ ਜੇ, ਠੀਕ ਆ।
ਠੀਕ ਹੈ। ਨਾਮ ਦੱਸ ਦੇ ਕਰੀ ਆਪਣਾ।
ਇਹ ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲਦੇ ਕਰੀ।
ਫੋਨ ਨੰਬਰ ਆਪਣਾ ਹੈਗਾ ਜੀ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ, ਚਲੋ ਫਿਰ ਵਿਖਾਈਏ ਵੈੜੇ ਵੀ ਹਨਾ।
ਹਾਂਜੀ, ਇਹ ਵਿਖਾਓ, ਵੇਖੋ ਤੋਹਫਾ ਹੀ ਹਰਪ੍ਰੀਤ ਭਾਜੀ ਇਹ ਵੀ।
ਕਾਫੀ ਖੂਬਸੂਰਤ ਆ ਜਿਹੜੀ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ, ਬਿਲਕੁਲ ਕੰਪੈਕਟ ਜਿਹਾ ਹਵਾਨਾ ਤੇ ਰੰਗ ਰੂਪ ਦੀ ਬੜੀ ਸਫਾਈ ਜਿਹਾ।
ਹਾਂਜੀ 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 ਹਰਪ੍ਰੀਤ ਭਾਈ। ਬਾਕੀ ਹਰਪ੍ਰੀਤ ਭਾਈ ਇਹਨੂੰ ਮੰਨ ਲਾ ਪਿਛਲੀ ਪੰਜ ਤਰੀਕ ਦਾ ਟੀਕਾ ਭਰਿਆ ਜੀ, ਠੀਕ ਆ।
ਅੱਛਾ
ਅੱਜ ਮੰਨ ਲਓ ਪੈਂਤੀ ਦਿਨ ਪੂਰੇ ਹੋ ਗਏ ਜੀ ਟੀਕਾ ਭਰੇ ਨੂੰ, ਠੀਕ ਆ।
ਅੱਛਾ,
ਆਪਾਂ ਗਰੰਟੀ ਨਹੀਂ ਕੋਈ ਦਿੰਦੇ।
ਠੀਕ ਆ,
ਬਾਕੀ ਵੈਸੇ ਇਹਦੇ ਘਰ ਵਾਲੇ ਆਪਣਾ ਵੀਰ ਨੇ ਕਿਹਾ ਵੀ ਸੌ ਪਰਸੈਂਟ ਮੇਰੀ ਵੱਛੀ ਸੂਣ ਵਾਲੀ ਹੈ, ਠੀਕ ਹੈ।
ਠੀਕ ਆ।
ਬਾਕੀ ਤੁਹਾਨੂੰ ਪਤਾ ਪੈਂਤੀਆਂ ਦਿਨਾਂ ਦੀ ਚੈੱਕ ਨਹੀਂ ਹੋਣੀ। ਤੇ ਹਰਪ੍ਰੀਤ ਭਾਜੀ ਇਹਦੇ ਥੱਲੇ ਦੁੱਧ ਜਾਂ ਲੀਟਰ ਵਾਲਾ ਗਿਆਰਾਂ ਕਿਲੋ ਕਹਿੰਦੇ, ਆਪਾਂ ਦਸ ਕਿਲੋ ਕਵਾਂਗੇ, ਭਾਵੇਂ ਕੋਈ ਠੰਡਾ ਕਰਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਲਈ।
ਹਾਂਜੀ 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 ਹਾਂਜੀ, ਠੀਕ ਆ।
ਹਾਂਜੀ, ਤੇ ਬਾਕੀ ਤੁਸੀਂ ਵੱਛੀ ਵੇਖ ਲਓ ਕਿੱਦਾਂ ਦੀ ਆ, ਤੇ ਤਿਆਰ ਹੋਈ ਵੱਛੀ ਸੱਤਰ ਅੱਸੀ ਹਜ਼ਾਰ ਦੀ ਆ।
ਤੇ ਸੂਆ ਕਿੰਨਾ ਇਹਦਾ?
ਸੂਆ ਪਹਿਲਾਂ ਹੀ ਹਰਪ੍ਰੀਤ ਭਾਜੀ।
ਸੂਆ ਪਹਿਲਾਂ ਹੀ ਆ।
ਹਾਂਜੀ, ਤੇ ਸੀਲ ਠੰਡੀ ਬੜੀ ਹਰਪ੍ਰੀਤ ਭਾਜੀ।
ਤੇ ਥਣ ਵੀ ਠੀਕ ਆ।
ਹਾਂਜੀ
ਲਿਆ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਅੱਜ ਬਾ ਇੱਕੋ ਹੀ ਰਹਿ ਗਈ ਜਿਹੜੀ ਬੱਚੇ ਤੋਂ ਬਿਨਾਂ ਵਾਲੀ, ਬਾਕੀ ਸਾਰੀਆਂ ਵੇਚ ਗਈਆਂ। ਤੇ ਫਿਰ ਇਹੀ ਤੁਹਾਨੂੰ ਵਿਖਾਉਂਦੇ ਅੱਜ। ਮਾਲ ਦੀ ਜਿਹੜੀ ਆਈ ਚਲਾਈ ਆਈ ਚਲਾਈ ਜਿਹੜੀ ਚੱਲਦੀ ਰਹਿੰਦੀ ਆ। ਤੇ ਕਿੰਨਾ ਵੀਰ ਜੀ ਜਾਇਜ਼ ਜਿਹਾ ਮੁੱਲ ਰੱਖਣਾ ਫਿਰ ਇਹਦਾ?
ਜੈ ਹਰਪ੍ਰੀਤ ਭਾਜੀ ਇਹਦਾ ਪੈਂਤੀ ਹਜ਼ਾਰ ਮੁੱਲ ਕਰ ਦਈਏ।
ਨਹੀਂ, ਪੈਂਤੀ ਹਜ਼ਾਰ ਤੇ ਜਾਇਜ਼ ਨਹੀਂ ਜੇ ਫਿਰ
ਵੇਖ ਲਓ ਉਹਦਾ ਵੱਛੀ ਵੇਖ ਲਓ ਕਿੱਦਾਂ ਦੀ ਹੈ।
ਤੁਸੀਂ ਪਰ ਕਹਿੰਦੇ ਹੋਣੇ ਬਾਕੀ ਸਾਰਿਆਂ ਦਾ ਖਰਚਾ ਇੱਥੇ ਹੀ ਪਾ ਦਈਏ।
ਆ ਮੈਂ ਤਾਂ ਹੀ ਡਿਆ, ਮੈਂ ਚੱਲ ਕਸਰ ਨਿਕਲ ਜੂਗੀ।
ਠੀਕ, ਨਹੀਂ ਜਾਇਜ਼ ਜਿਹਾ ਕਰੀਏ ਫਿਰ।
ਹਰਪ੍ਰੀਤ ਭਾਜੀ ਤੀਹ ਦੀ ਵੱਛੀ ਦੇ ਦੀ,
ਤੀਹ ਹਜ਼ਾਰ ਦੀ ਛੋਟ ਛਾਟ ਵਿੱਚੋਂ ਕਰ ਦੋ ਕਿ ਹੋਰ
ਤੁਸੀਂ ਆਪ ਹੀ ਜਿੰਨੇ ਦੀ ਕਰਨੀ ਵੱਛੀ ਕਰ ਦੋ।
ਕੋਈ ਹਜ਼ਾਰ ਖੰਡ ਕਰ ਦਈਏ?
ਤੁਹਾਨੂੰ ਆਪਣੀ ਆਦਤ ਦਾ ਪਤਾ, ਆਪਾਂ ਇਹੋ ਜਿਹੇ ਨਹੀਂ ਬੰਦੇ ਵੀ ਪੈਸਿਆਂ ਦੇ ਮਗਰ ਨਹੀਂ ਲੱਗਣ ਵਾਲੇ, ਤੇ ਜਿੰਨੇ ਦੀ ਕਰਨੀ ਆਪ ਹੀ ਯੈਸ ਨੋ ਕਰ।
ਜੈਸ ਨੋ ਕਰ ਦਈਏ ਫਿਰ। ਹਾਂਜੀ, ਦੁੱਧ ਗਿਆਰਾਂ ਲੀਟਰ ਹੈਗਾ ਪੱਕਾ।
ਭਾਜੀ ਦਸ ਕਿਲੋ ਦੀ ਗਰੰਟੀ, ਵੀਹ ਰੁਪਏ ਲੀਟਰ ਮਾਰ ਕੇ ਮੇਰੇ ਘਰੋਂ ਲੈ ਜੀ।
ਅੱਛਾ, ਠੀਕ ਆ,
ਹਜੇ ਅੱਧਾ ਘੰਟਾ ਹੀ ਹੋਇਆ ਵੱਛੀ ਆਈ ਨੂੰ।
ਠੀਕ ਆ।
ਹਾਂਜੀ ਹਰਪ੍ਰੀਤ ਭਾਜੀ ਆਪ ਹੀ ਯੈਸ ਨੋ ਕਰ ਦੋ, ਉਹ ਤੋਂ ਮੁੜ ਕੇ ਸੌ ਰੁਪਈਆ ਆਪਾਂ ਛੋਟ ਹੀ ਕਰਨੀ ਬਾਜੀ, ਬਸ ਲਾਸਟ ਅਠਾਈ ਹਜ਼ਾਰ ਦੀ ਦੇ ਦਈਏ ਹਨਾ।
ਤੇ ਕਿੰਨੇ ਦੀ ਜੈਸ ਨੋ ਫਿਰ? ਅਠਾਈ ਹਜ਼ਾਰ ਦੀ ਦੇ ਦਈਏ ਫਿਰ। ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ
ਬਾਕੀ ਇੱਕੋ ਹੀ ਆ, ਸੂਈ ਸਵਾਈ ਆ, ਬੱਚੇ ਤੋਂ ਬਿਨਾਂ ਵਾ, ਆਪਣੀ ਆ ਕੇ ਤਸੱਲੀ ਕਰਕੇ ਚਵਾਈ ਕਰਕੇ ਵੇਖ ਕੇ ਖੜੋ।
ਬਸ ਵਧੀਆ। ਹਾਂਜੀ, ਤਸੱਲੀ ਕਰਕੇ ਆਪਣੀ ਖੜੋ। ਦੋ ਮੇਰਾ ਵੀਰ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਾਂ ਖੁੱਲੀ ਛੁੱਟੀ।
ਹਾਂਜੀ, ਇੱਥੇ ਆਪਣੀ ਜਿਸ ਤਰ੍ਹਾਂ ਮਰਜ਼ੀ ਚਵਾਈ ਕਰ ਲੈ।
ਬਿਲਕੁਲ ਬਿਲਕੁਲ, ਠੀਕ ਹੈ ਕਿ ਨਹੀਂ ਭਾਜੀ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।